ਤੇ ਬੀਤੀ ਕੱਲ੍ਹ ਦੱਸਦੇ ਕਿ ਰੋਹਤਕ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ ਸੀ, ਜਦੋਂ 16 ਸਾਲ ਦੇ ਇੱਕ ਖਿਡਾਰੀ ਦੀ ਮੌਤ ਹੋਈ ਸੀ ਦਰਦਨਾਕ ਤਰੀਕੇ ਦੇ ਨਾਲ। ਉਸ ਖਿਡਾਰੀ ਦੀ ਮੌਤ ਦੇ ਮਾਮਲੇ ਦੇ ਵਿੱਚ ਜਿੱਥੇ ਹੁਣ ਜਾਂਚ ਵੀ ਹੋ ਰਹੀ ਹੈ, ਅਧਿਕਾਰੀਆਂ ਤੇ ਕਾਰਵਾਈ ਵੀ ਹੋਈ ਹੈ, ਜਾਣਕਾਰੀ ਆ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਅੱਜ ਰੋਹਤਕ ਪਹੁੰਚਣਗੇ। ਸੀਐਮ ਮਾਨ ਜੋ ਇਸ 16 ਸਾਲ ਦਾ ਬਾਸਕਟਬਾਲ ਖਿਡਾਰੀ ਹੈ ਹਾਰਦਿਕ, ਉਸ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨਗੇ। ਦੱਸਦੇ ਕਿ ਇਸ ਘਟਨਾ ਤੋਂ ਬਾਅਦ ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਜਿਹੜਾ ਖਿਡਾਰੀਆਂ ਨੂੰ ਦਿੱਤਾ ਜਾਣ ਵਾਲਾ ਬੁਨਿਆਦੀ ਢਾਂਚਾ ਹੈ, ਉਸ ਦੀ ਕਿੰਨੀ ਬੱਤਰ ਹਾਲਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਦਿਨੀ ਹੀ ਇੱਕ ਵੀਡੀਓ ਜਿਹੜਾ ਸਾਹਮਣੇ ਆਇਆ, ਜਦੋਂ ਪ੍ਰੈਕਟਿਸ ਕਰਦੇ ਹੋਏ ਹਾਰਦਿਕ ਬਾਸਕਟਬਾਲ ਵਾਲੇ ਜਿਹੜਾ ਪੋਲ ਹੈ ਉਸ ਤੇ ਡਿੱਗਣ ਦੀ ਵਜ੍ਹਾ ਕਰਕੇ ਉਸ ਦੇ ਥੱਲੇ ਆ ਜਾਂਦਾ ਹੈ ਤੇ ਮੌਕੇ ਤੇ ਹੀ 16 ਸਾਲ ਦੇ ਇਸ ਨੌਜਵਾਨ ਖਿਡਾਰੀ ਦੀ ਮੌਤ ਹੋ ਗਈ ਸੀ। ਨੈਸ਼ਨਲ ਟੀਮ ਦੇ ਵਿੱਚ ਹਾਰਦਿਕ ਦੀ ਸਿਲੈਕਸ਼ਨ ਹੋ ਚੁੱਕੀ ਸੀ ਤੇ ਬੀਤੇ ਦਿਨੀ ਜਦੋਂ ਉਹ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਸੀ, ਉਸੇ ਦੌਰਾਨ ਜੰਪ ਕਰਕੇ ਜਦੋਂ ਉਹ ਬਾਸਕਟਬਾਲ ਵਾਲੇ ਪੋਲ ਨੂੰ ਫੜਦਾ ਹੈ ਤਾਂ ਇਹ ਪੋਲ ਅੱਗੇ ਉਸ ਦੇ ਉੱਤੇ ਆ ਕੇ ਡਿੱਗ ਪੈਂਦਾ ਹੈ ਤੇ ਮੌਕੇ ਦੇ ਉੱਤੇ ਹੀ ਹਾਰਦਿਕ ਦੀ ਮੌਤ ਹੋਈ ਸੀ। ਮੁੱਖ ਮੰਤਰੀ ਭਗਵੰਤ ਮਾਨ ਅੱਜ ਰੋਹਤਕ ਪਹੁੰਚਣਗੇ। ਇਸ ਨੌਜਵਾਨ ਖਿਡਾਰੀ ਦੀ ਮੌਤ ਤੋਂ ਬਾਅਦ ਜਿੱਥੇ ਕਾਰਵਾਈ ਵੀ ਹੋਈ ਹੈ ਅਧਿਕਾਰੀਆਂ ਤੇ, ਪਰ ਉੱਥੇ ਹੀ ਨੈਸ਼ਨਲ ਲੈਵਲ ਦੇ ਉੱਤੇ ਚਰਚਾ ਵੀ ਛਿੜ ਗਈ ਹੈ ਕਿ ਖੇਡਾਂ ਦੇ ਵਿੱਚ ਜਿਹੜਾ ਦੇਸ਼ ਦਾ ਬੁਨਿਆਦੀ ਢਾਂਚਾ ਹੈ ਉਸ ਦੀ ਹਾਲਤ ਕਿੰਨੀ ਬਦਤਰ ਹੋ ਚੁੱਕੀ ਹੈ। ਵਧੇਰੇ ਜਾਣਕਾਰੀ ਨਾਲ ਸਾਡੇ ਪੱਤਰਕਾਰ ਹਰਸਿਮਰਤ ਪੌਲ ਇਸ ਵੇਲੇ ਸਾਡੇ ਨਾਲ ਜੁੜੇ ਨੇ। ਹਰਸਿਮਰਤ, ਜਾਣਕਾਰੀ ਚਾਹਾਂਗੇ ਤੁਹਾਡੇ ਕੋਲੋਂ, ਸੀਐਮ ਮਾਨ ਅੱਜ ਰੋਹਤਕ ਪਹੁੰਚਣਗੇ।
ਬਿਲਕੁਲ, ਦੇਖੋ, ਰੋਹਤਕ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਜਿਹਦੇ ਵਿੱਚ ਇੱਕ ਬਾਸਕਟਬਾਲ ਦਾ ਖਿਡਾਰੀ ਸੀਗਾ 16 ਸਾਲਾ ਹਾਰਦਿਕ, ਉਹਦੀ ਜਿਹੜੀ ਮੌਤ ਹੋਈ ਹੈ ਉਸ ਨੂੰ ਲੈ ਕੇ ਕਾਫੀ ਸਿਆਸਤ ਇਸ ਵੇਲੇ ਭਖੀ ਹੋਈ ਹੈ। ਅਗਰ ਆਪਾਂ ਹਰਿਆਣੇ ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਮੁੱਖ ਮੰਤਰੀ ਨਾਇਬ ਸੈਣੀ ਨੇ, ਉਹਨਾਂ ਦੇ ਵੱਲੋਂ ਇਸ ਮੌਕੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ ਤੇ ਜਿਹੜਾ ਪਰਿਵਾਰ ਹੈ ਉਸ ਨੂੰ 5-5 ਲੱਖ ਰੁਪਏ ਦੇਣ ਦੀ ਗੱਲ ਵੀ ਹੋਈ ਹੈ। ਪਰ ਉੱਥੇ ਅਗਰ ਆਪਾਂ ਦੇਖੀਏ ਤਾਂ Punjab ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ ਹੋਰੀ, ਉਹ ਵੀ ਅੱਜ ਨੇ ਜਿਹੜੇ ਉਹ ਰੋਹਤਕ ਉਸ ਮ੍ਰਿਤਕ ਖਿਡਾਰੀ ਦੇ ਘਰ ਜਾ ਕੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨਗੇ ਤੇ ਪਰਿਵਾਰ ਦੇ ਨਾਲ ਮੁਲਾਕਾਤ ਕਰਨਗੇ। ਤੁਸੀਂ ਦੇਖੋ, ਹਾਲਾਂਕਿ ਇਹ ਇੱਕ ਮਾਮਲਾ ਸੀਗਾ ਜਿਹੜਾ ਉਹ ਅਣਗਹਿਲੀ ਦਾ ਸੀਗਾ, ਜਿੱਥੇ ਕਿ ਉਹ ਬੱਚਾ ਜਿਹੜਾ ਉਹ ਪ੍ਰੈਕਟਿਸ ਕਰ ਰਿਹਾ ਸੀਗਾ ਤੇ ਇਸ ਦੌਰਾਨ ਪੋਲ ਜਿਹੜਾ ਉਹ ਡਿੱਗ ਜਾਂਦਾ ਤੇ ਉਹਦੇ ਵਿੱਚ ਉਹ ਘਾਇਲ ਹੋ ਜਾਂਦਾ ਔਰ ਬਾਅਦ ਦੇ ਵਿੱਚ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਤਾਂ ਅਜਿਹੇ ਵਿੱਚ ਜਿੱਥੇ ਇੱਕ ਪਾਸੇ Haryana ਦੀ ਸਿਆਸਤ ਦੇ ਵਿੱਚ ਭੂਚਾਲ ਆਇਆ ਹੋਇਆ, ਵਿਪੱਖ ਨੇ ਸਰਕਾਰ ਨੂੰ ਘੇਰਿਆ ਹੋਇਆ, ਉੱਥੇ ਹੀ ਹੁਣ Punjab ਦੇ ਮੁੱਖ ਮੰਤਰੀ ਨੇ ਜਿਹੜੇ ਉਹ ਵੀ ਹਰਿਆਣੇ ਦੇ ਵਿੱਚ ਪਹੁੰਚਣਗੇ, ਯਾਨੀ ਕਿ ਰੋਹਤਕ ਜਾਣਗੇ ਔਰ ਉਸ ਖਿਡਾਰੀ ਦੇ ਮਾਤਾ ਪਿਤਾ ਦੇ ਨਾਲ ਮੁਲਾਕਾਤ ਕਰਨਗੇ। ਤੁਸੀਂ ਇੱਥੇ ਇੱਕ ਚੀਜ਼ ਹੋਰ ਵੀ ਨੋਟ ਕਰੋ, ਜਿਸ ਤਰੀਕੇ ਦੇ ਨਾਲ ਹਰਿਆਣੇ ਦੇ ਜਿਹੜੇ ਸੀਐਮ ਨੇ ਨਾਇਬ ਸੈਣੀ ਦੀਆਂ ਸਰਗਰਮੀਆਂ Punjab ਦੇ ਵਿੱਚ ਵਧੀਆਂ ਹੋਈਆਂ ਨੇ, ਚਾਹੇ ਉਹ ਕੋਈ ਫੰਕਸ਼ਨ ਹੈ, ਚਾਹੇ ਉਹ ਕੋਈ ਸਿਆਸੀ ਪ੍ਰੋਗਰਾਮ ਹੈ, ਉਹ ਜਾ ਰਹੇ ਨੇ, ਨਾਇਬ ਸੈਣੀ ਹੋਰੀ Punjab ਦੇ ਵਿੱਚ ਦਿਸ ਰਹੇ ਨੇ। ਤਾਂ ਇਸੇ ਦੇ ਤਹਿਤ ਜਿਹੜੇ ਹੁਣ Punjab ਦੇ ਮੁੱਖ ਮੰਤਰੀ ਨੇ ਉਹ ਵੀ Haryana ਦੇ ਇੱਕ ਅਜਿਹੇ ਜਿਹੜਾ ਮੌਕਾ ਹੈਗਾ ਜਦੋਂ ਉਹਨਾਂ ਨੂੰ ਜਾਣ ਦਾ ਮੌਕਾ ਮਿਲਿਆ, ਚਾਹੇ ਉਹ ਇੱਕ ਬਾਸਕਟਬਾਲ ਖਿਡਾਰੀ ਦੀ ਮੌਤ ਹੈ ਉਹਦੇ ਉੱਤੇ ਸ਼ਰਧਾਂਜਲੀ ਅਰਪਿਤ ਕਰਨੀ ਹੈ ਤੇ ਉਹ ਵੀ ਉੱਥੇ ਜਾ ਰਹੇ ਨੇ।
ਹਾਲਾਂਕਿ ਇੱਕ ਵੱਡੀ ਘਟਨਾ ਹੈ ਕਿ ਇੱਕ ਨੌਜਵਾਨ ਖਿਡਾਰੀ ਜੋ ਕਿ ਬੁਨਿਆਦੀ ਢਾਂਚੇ ਦੀ ਤੁਸੀਂ ਕਹਿ ਸਕਦੇ ਹੋ ਕਿ ਬਦਤਰ ਹਾਲਤ ਦੀ ਭੇਂਟ ਚੜ੍ਹ ਗਿਆ ਏ, ਤਾਂ ਇਹ ਜ਼ਾਹਰ ਤੌਰ ਦੇ ਉੱਤੇ ਸਵਾਲ ਬਣਦੇ ਨੇ। ਹਾਲਾਂਕਿ Haryana ਲਗਾਤਾਰ, Haryana ਦੀ ਸਰਕਾਰ ਆਪਣੀ ਇਸ ਗੱਲ ਨੂੰ ਲੈ ਕੇ ਪਿੱਠ ਥਪਥਪਾਉਂਦੀ ਹੈ ਕਿ ਸਾਡੇ ਖਿਡਾਰੀ ਜਿਹੜੇ ਨੇ ਉਹ ਇੰਟਰਨੈਸ਼ਨਲ ਲੈਵਲ ਤੇ ਬਿਹਤਰ ਕਰ ਰਹੇ ਨੇ, ਵਧੀਆ ਸਹੂਲਤਾਂ ਅਸੀਂ ਖਿਡਾਰੀਆਂ ਨੂੰ ਦੇ ਰਹੇ ਹਾਂ। ਹਾਲਾਂਕਿ ਇਸ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ Haryana ਦੇ ਬਹੁਤ ਸਾਰੇ ਅਜਿਹੇ ਖਿਡਾਰੀ ਨੇ ਜਿਨ੍ਹਾਂ ਨੇ ਕਿ ਕੌਮਾਂਤਰੀ ਪੱਧਰ ਦੇ ਉੱਤੇ ਦੇਸ਼ ਦਾ ਨਾਂ ਰੌਸ਼ਨ ਕੀਤਾ ਹੈ, ਪਰ ਇਹ ਜਿਹੜੀ ਘਟਨਾ ਹੈ ਉਹ ਇਸ ਗੱਲ ਦੇ ਵੱਲ ਵੀ ਧਿਆਨ ਖਿੱਚਦੀ ਹੈ ਕਿ ਜੋ ਖਿਡਾਰੀਆਂ ਨੂੰ ਬੁਨਿਆਦੀ ਢਾਂਚਾ ਦਿੱਤਾ ਜਾ ਰਿਹਾ ਹੈ, ਜੋ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਕਿੰਨੇ ਵੱਡੇ ਪੱਧਰ ਦੇ ਉੱਤੇ ਖਾਮੀਆਂ ਨੇ ਕਿ ਉਹ ਖਿਡਾਰੀਆਂ ਦੀ ਜਾਨ ਦੇ ਉੱਤੇ ਵੀ ਭਾਰੀ ਪੈ ਸਕਦੀਆਂ ਨੇ। ਇਹ ਨੌਜਵਾਨ ਜੋ ਪ੍ਰੈਕਟਿਸ ਕਰ ਰਿਹਾ ਸੀ, ਉਸ ਦੀ ਸ਼ਾਇਦ ਕਿਸੇ ਨੂੰ ਯਾਦ ਖਿਆਲ ਵੀ ਨਹੀਂ ਹੋਏਗਾ ਕਿ ਇਸ ਤਰੀਕੇ ਦੀ ਕੋਈ ਵਾਰਦਾਤ ਹੋ ਸਕਦੀ ਹੈ। ਗਰਾਊਂਡ ਦੇ ਵਿੱਚ ਆਪਣੀ ਰੋਜ਼ਾਨਾ ਦੀ ਤਰ੍ਹਾਂ ਹਾਰਦਿਕ ਪ੍ਰੈਕਟਿਸ ਕਰ ਰਿਹਾ ਸੀ ਤੇ ਪ੍ਰੈਕਟਿਸ ਕਰਦੇ ਕਰਦੇ ਹੀ ਉਹੀ ਖੇਡ ਦਾ ਮੈਦਾਨ ਜਿੱਥੋਂ ਇਸ ਨੌਜਵਾਨ ਨੇ ਆਪਣਾ ਚੰਗਾ ਭਵਿੱਖ ਸਿਰਜਣਾ ਸੀ, ਉਸ ਦੀ ਸ਼ੁਰੂਆਤ ਵੀ ਉਸਨੇ ਕਰ ਦਿੱਤੀ ਸੀ ਕਿ ਨੈਸ਼ਨਲ ਟੀਮ 'ਚ ਉਹਦੀ ਸਿਲੈਕਸ਼ਨ ਹੋ ਚੁੱਕੀ ਸੀ ਤੇ ਉਸੇ ਗਰਾਊਂਡ ਦੇ ਵਿੱਚ ਇਸ ਖਿਡਾਰੀ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ। ਸੋ ਮੁੱਖ ਮੰਤਰੀ ਮਾਨ ਅੱਜ ਰੋਹਤਕ ਪਹੁੰਚਣਗੇ, ਪਰਿਵਾਰ ਦੇ ਨਾਲ ਜਿੱਥੇ ਦੁੱਖ ਸਾਂਝਾ ਕਰਨਗੇ, ਉੱਥੇ ਹੀ Haryana ਸਰਕਾਰ ਵੱਲੋਂ ਜੋ ਖੇਡਾਂ ਨੂੰ ਲੈ ਕੇ ਦਾਅਵੇ ਕੀਤੇ ਜਾਂਦੇ ਨੇ, ਬਿਹਤਰ ਬੁਨਿਆਦੀ ਢਾਂਚਾ ਦੇਣ ਦੇ ਜੋ ਦਾਅਵੇ ਕੀਤੇ ਜਾਂਦੇ ਨੇ, ਉਹਨਾਂ ਨੂੰ ਲੈ ਕੇ ਸਵਾਲ ਵੀ Haryana ਸਰਕਾਰ ਨੂੰ ਹੋਣਗੇ।